ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਹੈ। ਜਿਹੜੀ ਐਸ I T ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ।
ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹਾ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਾਇਦ ਰਸੋਖਾਨਾ ਸਾਹਿਬ ਦਾ ਦਰਬਾਰ ਸਿੱਖ ਪੰਥ ਦੇ ਵਿਰੋਧ ਦੇ ਵਿੱਚ ਹੈ ਜਾਂ ਸਿੱਖ ਪੰਥ ਦੇ ਅਨੁਕੂਲ ਨਹੀਂ ਜਾਂ ਕੋਈ ਦੰਭੀ ਪਖੰਡੀ ਡੇਰਾ ਹੈ। ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਆਪਣੀ ਇੱਕ ਨਿੱਜੀ ਅਨੁਭਵ ਗ੍ਰੰਥ ਦੇ ਰੂਪ ਦੇ ਵਿੱਚ ਅੰਕਿਤ ਕਰਦੇ ਨੇ, ਜਿਵੇਂ ਅਸੀਂ ਆਪਾਂ ਸਾਰੇ ਸਵੈ ਜੀਵਨੀ ਲਿਖ ਲੈਂਦੇ। ਜੋ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਜ਼ਿੰਦਗੀ ਦਾ ਅਨੁਭਵ ਹੈ, ਉਹਨਾਂ ਨੇ ਭਗਵਾਨ ਬਿਲਾਸ, ਭਗਵਾਨ ਦਾਸ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਬਚਪਨ ਦਾ ਨਾਮ ਸੀ। ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਪਿੰਡ ਬੱਲੋਵਾਲ, ਉਹਨਾਂ ਦਾ ਪਹਿਲਾ ਨਾਮ ਭਗਵਾਨ ਦਾਸ ਰੱਖਿਆ ਜਾਂਦਾ। ਭਗਵਾਨ ਬਿਲਾਸ ਮਤਲਬ ਵੀ ਜੋ ਮੇਰੀ ਆਤਮ ਕਥਾ, ਮੈਂ ਆਪਣਾ ਅਨੁਭਵ ਕੀਤਾ ਉਹ ਮੈਂ ਅੰਕਿਤ ਕਰ ਰਿਹਾ। ਉਹਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਲਿਖਦੇ ਨੇ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਉਹ ਗੁਰੂ ਜੀ ਗੋਬਿੰਦ ਸਿੰਘ ਕਹਾ ਜੋ ਅਸੂਲ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਦਾਸ ਭਗਵਾਨ ਕਹਿਣਾ ਕਰੇ ਕਿਉਂ ਅਦੂਲ ਹੈ। ਬੜੇ ਸਿੰਪਲ ਜਿਹੇ ਅਰਥ ਨੇ ਇਹਦੇ ਵੀ ਸਿਦਕੀ ਹੋ ਸਿੰਘ, ਸਿੰਘੋ ਸਿਦਕ ਦੇ ਪੱਕੇ ਹੋਵੋ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਹੋ, ਉਹ ਧਰਮ ਧਾਰਨ ਕਰੋ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਜੋ ਦਸਵੇਂ ਪਾਤਸ਼ਾਹ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਵਚਨ ਕੀਤੇ ਨੇ, ਦਾਸ ਭਗਵਾਨ ਕਹਿਣਾ ਕਰਿਓ ਕਿਉਂ ਦੂਰ ਹੈ ਕਿ ਉਹਨਾਂ ਸ਼ਬਦਾਂ ਦੀ ਆਪਾਂ ਉਲੰਘਣਾ ਕਿਉਂ ਕਰਦੇ ਹਾਂ। ਆਪਾਂ ਆਪਣੀ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ ਜੋ ਦਸਵੇਂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜੀਣ ਦਾ ਫਲਸਫਾ ਦਿੱਤਾ। ਇਹੋ ਜਿਹੇ ਮਹਾਂਪੁਰਸ਼ ਜੋ ਇੰਨੀ ਸ਼ਰਧਾ ਰੱਖਦੇ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਮੀਡੀਆ ਅਦਾਰਿਆਂ ਨੂੰ ਕਿ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਦੀ ਕੋਈ ਤਸਵੀਰ ਦੁਨੀਆ ਦੇ ਉੱਤੇ ਮੌਜੂਦ ਨਹੀਂ। ਅੰਗਰੇਜ਼ ਫੋਟੋਗ੍ਰਾਫਰ ਨੇ ਰਾਜਾ ਸਾਹਿਬ ਦੀ ਤਸਵੀਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਤਸਵੀਰ ਕੈਮਰੇ ਦੇ ਵਿੱਚ ਕੈਦ ਨਹੀਂ ਹੋਈ, ਕੈਪਚਰ ਨਹੀਂ ਹੋਈ। ਤਰਕਵਾਦੀ ਯੁੱਗ ਦੇ ਵਿੱਚ ਇਹਦੇ ਤੇ ਤਰਕ ਵੀ ਕੀਤੇ ਜਾ ਸਕਦੇ ਨੇ, ਪਰ ਜੋ ਸ਼ਰਧਾ ਰੱਖਦੇ ਨੇ ਉਹ ਜਾਣਦੇ ਨੇ ਕਿ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ, ਤੱਤਵੇਤੇ ਹੁੰਦੇ ਨੇ, ਪ੍ਰਮਾਤਮਾ ਦੇ ਵਿੱਚ ਅਭੇਦ ਪੁਰਸ਼ ਹੁੰਦੇ ਨੇ, ਉਹ ਕੋਈ ਵੀ ਕਲਾ ਵਰਤਾ ਸਕਦੇ। ਜਦੋਂ ਅੰਗਰੇਜ਼ ਫੋਟੋਗ੍ਰਾਫਰ ਉੱਥੋਂ ਜਾਣ ਲੱਗਾ, ਉਹਦੇ ਮਨ ਵਿੱਚ ਆਇਆ ਕਿ ਸ਼ਾਇਦ ਕੋਈ ਜਾਦੂਈ ਤਾਕਤ ਵਰਤ ਕੇ ਫੋਟੋ ਰੋਕ ਦਿੱਤੀ ਗਈ। ਤਾਂ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਉਸ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਮੇਰੀ ਗੱਲ ਸੁਣ ਕੇ ਜਾਈਂ। ਉਹਨੂੰ ਕਹਿੰਦੇ ਨੇ, ਮੈਂ ਫੋਟੋ ਇਸ ਕਰਕੇ ਨਹੀਂ ਦੇ ਰਿਹਾ ਕਿ ਜੇ ਮੇਰੀ ਫੋਟੋ ਤੂੰ ਕੈਮਰੇ ਦੇ ਵਿੱਚ ਕੈਦ ਕਰਕੇ ਸੰਗਤ ਤੱਕ ਪਹੁੰਚਾ ਦਿੱਤੀ ਤੇ ਲੋਕ ਮੇਰੀ ਤਸਵੀਰ ਨੂੰ, ਫੋਟੋ ਨੂੰ ਮੱਥਾ ਟੇਕਣਾ ਸ਼ੁਰੂ ਕਰ ਦੇਣਗੇ, ਬੁੱਤ ਪ੍ਰਸਤੀ ਕਰਨੀ ਸ਼ੁਰੂ ਕਰ ਦੇਣਗੇ। ਇਹੋ ਜਿਹੀ ਸੋਚ ਸੀ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ। ਉਹਨਾਂ ਨੇ ਸਾਰੀ ਉਮਰ ਦੇ ਵਿੱਚ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ, ਆਪਣੀ ਤਸਵੀਰ ਵੀ ਨਹੀਂ ਦਿੱਤੀ ਕਿ ਮੇਰੀ ਤਸਵੀਰ ਨੂੰ ਕੋਈ ਮੱਥਾ ਟੇਕ ਕੇ ਮੈਨੂੰ ਇਹ ਪ੍ਰਵਾਨ ਨਹੀਂ। ਹੁਣ ਮੈਂ ਆਵਾਂ ਇਸ ਮਸਲੇ ਦੇ ਉੱਤੇ। ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਦੇ ਵਿੱਚ ਸੁਭਾਇਮਾਨ ਨੇ ਔਰ ਬੜੇ ਅਦਬ ਸਤਿਕਾਰ ਸਹਿਤ ਸੁਭਾਇਮਾਨ ਨੇ।
ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ।